ਅੱਜ ਪੰਜਾਬ ਦੀ ਸਿਆਸਤ ਦਾ, ਖਾਸ ਕਰਕੇ ਅਕਾਲੀ ਸਿਆਸਤ ਦਾ ਕਾਫੀ ਅਹਿਮ ਦਿਨ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਸਪਸ਼ਟੀਕਰਨ ਦੇ ਉੱਪਰ ਅੱਜ ਸਿੰਘ ਸਾਹਿਬਾਨਾਂ ਦੀ ਇੱਕ ਵਿਸ਼ੇਸ਼ ਇਕੱਤਰਤਾ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣੀ ਹੈ। ਹਾਲਾਂਕਿ ਮਸਲੇ ਕੁਝ ਹੋਰ ਵੀ ਵਿਚਾਰੇ ਜਾਣੇ ਹੈ, ਪਰ ਸਭ ਦੀਆਂ ਨਜ਼ਰਾਂ ਜਿਹੜੀਆਂ ਉਧਰ ਨੇ ਕਿ ਜਿਹੜੀ ਮੁਆਫੀ ਬਾਗੀ ਧੜੇ ਦੇ ਵੱਲੋਂ ਔਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਮੰਗੀ ਗਈ ਹੈ, ਆਪਣਾ ਸਪਸ਼ਟੀਕਰਨ ਜਿਹੜਾ ਦਿੱਤਾ ਗਿਆ, ਉਹਦੇ ਤੇ ਅੱਜ ਕੀ ਕੁਝ ਗੱਲਬਾਤ ਹੋਣੀ ਹੈ, ਕੀ ਕੁਝ ਇਨਫੋਰਮੇਸ਼ਨ ਆ ਸਾਡੇ ਕੋਲੇ, ਕੀ ਕੁਝ ਗੱਲਬਾਤ ਨਿਕਲ ਕੇ ਆ ਰਹੀ ਹੈ, ਉਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀ ਆ ਕਰਨੀ ਹੈ ਕਿ ਮੁੱਖ ਮੰਤਰੀ Bhagwant Maan ਨੇ ਫੰਡਾਂ ਦਾ ਛਿੱਟਾ ਜਿਹੜਾ ਪੰਜਾਬ ਦੇ ਵਿੱਚ ਦਿੱਤਾ ਹੈ, ਔਰ ਫੰਡਾਂ ਦਾ ਛਿੱਟਾ ਅਸੀਂ ਕਿਉਂ ਕਹਿ ਰਹੇ ਹਾਂ, ਤੇ ਨਾਲ ਹੀ ਨਾਲ ਕਿਹੜੇ ਚਾਰ ਹਲਕਿਆਂ ਨੂੰ ਗੱਫੇ ਮਿਲਣਗੇ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਹਦੇ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਇੱਕ ਜਿਸ ਤਰੀਕੇ ਦੇ ਨਾਲ ਹਰਿਆਣੇ ਦੇ ਵਿੱਚ ਇਲੈਕਸ਼ਨ ਨੇ, ਉਧਰ ਕਹਿੰਦੇ ਕਿ ਵਿਧਾਨ ਸਭਾ ਭੰਗ ਹੋ ਸਕਦੀ ਹੈ ਤੇ ਸੰਵਿਧਾਨਿਕ ਸੰਕਟ ਦੇ ਕਾਰਨ ਮੁੱਖ ਮੰਤਰੀ ਦੇ ਵੱਲੋਂ ਇੱਕ ਅਹਿਮ ਮੀਟਿੰਗ ਜਿਹੜੀ ਹੈ ਉਹ ਕੈਬਨਿਟ ਦੀ ਬੁਲਾ ਲਈ ਗਈ ਹੈ। ਤਾਂ ਇਸ ਤੇ ਹੁਣ ਅੱਗੇ ਕੀ ਹੋਣ ਜਾ ਰਿਹਾ, ਇਸ ਤੇ ਵੀ ਬਹੁਤ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ ਤੇ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਕੱਲ ਗੋਲਮੋਲ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ balwinder singh bhunder ਹੋਣਾ ਨੂੰ ਕਾਰਜਕਾਰੀ ਪ੍ਰਧਾਨਤਾ ਲਾ ਲਿਆ। ਉਹ ਤੇ ਆਪਾਂ ਵਿਸਤਾਰ ਦੇ ਨਾਲ ਗੱਲ ਜਿਹੜੀ ਆ ਰਾਤ ਦੇ ਪ੍ਰੋਗਰਾਮ ਦੇ ਵਿੱਚ ਕੀਤੀ ਸੀ ਕਿ ਨਾ ਤਾਂ ਸੁਖਬੀਰ ਨੇ ਇਹ ਸਾਫ਼ ਕੀਤਾ ਕਿ ਉਹ ਪ੍ਰਧਾਨ ਬਣੇ ਹੋਏ ਆ, ਨਾ ਉਹਨਾਂ ਨੇ ਇਹ ਸਾਫ਼ ਕਰ ਦਿੱਤਾ ਕਿ ਪ੍ਰਧਾਨਗੀ ਜਿਹੜੀ ਆ ਛੱਡ ਦਿੱਤੀ ਹੈ। ਸਿਰਫ ਗੋਲਮੋਲ ਤਰੀਕੇ ਦੇ ਨਾਲ ਡਾਕਟਰ ਦਲਜੀਤ ਚੀਮਾ ਤੋਂ ਬਿਆਨ ਦਵਾਤਾ ਕਿ ਭਾਈ ਕਾਰਜਕਾਰੀ ਪ੍ਰਧਾਨ ਜਿਹੜੇ ਆ ਉਹ balwinder singh bhunder ਹੋਣਗੇ। ਉਧਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਭਾਈ ਕੱਲ੍ਹ ਨੂੰ ਸਿੰਘ ਸਾਹਿਬਾਨਾਂ ਦੀ ਇਕੱਤਰਤਾ, ਉਸ ਤੋਂ ਪਹਿਲਾਂ ਕਹਿੰਦੇ ਕਿ ਮੈਂ ਇਹ ਚਾਹੁੰਦਾ ਸੀਗਾ ਕਿ ਮੇਰੇ ਮਨ ਤੇ ਕੋਈ ਭਾਰ ਨਾ ਰਹੇ ਤੇ ਪ੍ਰਧਾਨਗੀ ਦੀ ਜ਼ਿੰਮੇਵਾਰੀ ਜਿਹੜੀ ਆ ਕੋਈ ਹੋਰ ਸਾਂਭੇ। ਜਿਹੋ ਜਿਹੇ ਉਹਨਾਂ ਨੇ ਲਫ਼ਜ਼ ਵਰਤਿਆ, ਲੱਗਦਾ ਤਾਂ ਇੰਜ ਸੀਗਾ ਕਿ ਫਿਰ ਪ੍ਰਧਾਨ ਹੀ ਉਹਨਾਂ ਨੂੰ ਕਾਰਜਕਾਰੀ ਤੌਰ ਤੇ ਅਗਲੇ ਹੁਕਮਾਂ ਤੱਕ ਉਹਨਾਂ ਨੂੰ ਬਣਾ ਦਿੱਤਾ ਗਿਆ ਤੇ ਸੁਖਬੀਰ ਨੇ ਸ਼ਾਇਦ ਪ੍ਰਧਾਨਗੀ ਛੱਡਤੀ ਹੈ, ਪਰ ਫਿਰ ਵੀ ਕੁਝ ਸਾਫ਼ ਏਦਾਂ ਵੀ ਮੰਨਣ ਨੂੰ ਤਿਆਰ ਨਹੀਂ ਕਿ ਪ੍ਰਧਾਨਗੀ ਛੱਡੀ ਹੈ। ਉਧਰ ਦੂਜੇ ਪਾਸੇ ਜਿਹੜਾ ਬਾਗੀ ਧੜਾ ਉਹ ਕਹਿੰਦਾ ਕਿ ਇਹ ਕਾਰਜਕਾਰੀ ਪ੍ਰਧਾਨ ਸਾਨੂੰ ਮਨਜ਼ੂਰ ਨਹੀਂ ਹੈ। ਚਲੋ ਇਹ ਤੇ ਆਪਾਂ ਕਾਫੀ ਵਿਸਤਾਰ ਦੇ ਨਾਲ ਰਾਤ ਗੱਲਬਾਤ ਕੀਤੀ ਹੈ। ਉਹਨਾਂ ਨੇ ਕਾਰਜਕਾਰੀ ਪ੍ਰਧਾਨ ਦੀ ਚੋਣ ਤੇ ਵੀ ਗਲਤ ਜਿਹੜੇ ਦੱਸਿਆ, ਉਹਨਾਂ ਨੇ ਕਿਹਾ ਕਿ ਇਸ ਤਰੀਕੇ ਨਾਲ ਨਹੀਂ ਸੀ ਹੋ ਸਕਦਾ, ਔਰ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਇਸ ਦਾ ਅਸਤੀਫੇ ਦੀ ਮੰਗ ਕੀਤੀ ਸੀ, ਨਾ ਕਿ ਕਾਰਜਕਾਰੀ ਪ੍ਰਧਾਨ ਜਿਹੜਾ ਉਹ ਮੰਗਿਆ ਸੀ। ਅੱਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਹੈ, ਜਿਸ ਤੋਂ ਇੱਕ ਦਿਨ ਪਹਿਲਾਂ ਇਹ ਫੈਸਲਾ ਜਿਹੜਾ ਲਿਆ ਗਿਆ, ਇਸੇ ਹੀ ਦਿਨ ਨੂੰ ਮੁੱਖ ਰੱਖਦਿਆਂ ਜਿਹੜਾ ਇਹ ਫੈਸਲਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਲਿਆ ਗਿਆ ਕਿ ਭਾਈ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਜਿਹੜੇ ਉਹ ਹੈਗੇ ਨੇ balwinder singh bhunder. ਤਾਂ ਅੱਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਆ ਹੋਣ ਜਾ ਰਹੀ ਹੈ, ਉੱਥੇ ਕੀ ਕੁਝ ਹੋ ਸਕਦਾ ਹੈ? ਔਰ ਇਹ ਵੀ ਪਤਾ ਲੱਗਿਆ ਕਿ ਹਾਲੇ ਤੱਕ ਸੰਮਣ ਦਾ ਕੋਈ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂ ਕਿਸੇ ਲੀਡਰ ਨੂੰ ਗਿਆ ਨਹੀਂ ਸੀ ਕਿ ਅੱਜ ਸੱਦਿਆ ਜਾਵੇ ਉਹਨਾਂ ਨੂੰ। ਸ਼ਾਇਦ ਅੱਜ ਕੋਈ ਨਾ ਪੇਸ਼ ਹੋਵੇ, ਸ਼ਾਇਦ ਸਿੰਘ ਸਾਹਿਬਾਨ ਸਿਰਫ ਆਪਣੇ ਤੌਰ ਤੇ ਹੀ ਅੱਜ ਇਕੱਤਰਤਾ ਕਰਕੇ ਉੱਥੇ ਉੱਤੇ ਫੈਸਲਾ ਜਿਹੜਾ ਕਰਕੇ ਫੈਸਲਾ ਰਾਖਵਾਂ ਰੱਖ ਲੈਣ, ਅਗਲੀ ਤਰੀਕ ਤੇ ਇਹਨਾਂ ਨੂੰ ਸੱਦਿਆ ਜਾਵੇ, ਉੱਥੇ ਫੈਸਲਾ ਵੀ ਜਿਹੜਾ ਸੁਣਾ ਦਿੱਤਾ ਜਾਵੇ, ਜਿਹੜੀ ਸਜ਼ਾ ਲਾਉਣੀ ਆ ਉਹ ਵੀ ਜਿਹੜੀ ਲਾ ਦਿੱਤੀ ਜਾਵੇ। ਅੱਜ ਕੀ ਕੁਝ ਹੋਣ ਦੇ ਆਸਾਰ ਹੈਗੇ ਆ ਜੀ ਜਿਹੜੀਆਂ ਨਜ਼ਰਾਂ ਬਣੀਆਂ ਹੋਈਆਂ?
ਸੁਖਵਿੰਦਰ ਜੀ, ਅੱਜ ਦਾ ਦਿਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਤਾਂ ਚਲੋ ਨਹੀਂ, ਬਾਦਲ ਪਰਿਵਾਰ ਵਾਸਤੇ ਬੜਾ ਮਹੱਤਵਪੂਰਨ ਦਿਨ ਜਿਹੜਾ ਉਹ ਹੋ ਸਕਦਾ, ਔਰ ਬਾਦਲ ਪਰਿਵਾਰ ਦਾ ਸਿਆਸੀ ਭਵਿੱਖ ਕਿਹੋ ਜਿਹਾ ਹੋਵੇਗਾ ਉਹ ਅੱਜ ਦੇ ਦਿਨ ਤੇ ਨਿਰਭਰ ਕਰਦਾ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਜਿਸ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੀ ਘੇਰਾਬੰਦੀ ਕੀਤੀ ਜਾ ਰਹੀ ਹੈ, ਚਾਹੇ ਉਹ ਬਾਗੀ ਧੜੇ ਵੱਲੋਂ ਹੋਵੇ ਤੇ ਚਾਹੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਹੋਣ, ਅੱਜ ਉਸ ਚੀਜ਼ ਦਾ ਅੱਜ ਸਿਖਰ ਜਿਹੜਾ ਉਹ ਆ ਗਿਆ। ਕਿਉਂਕਿ ਬੀਤੇ ਲੰਮੇ ਸਮੇਂ 'ਚ ਬਾਗੀ ਧੜੇ ਵੱਲੋਂ ਵੀ ਸਪੈਸ਼ਲ ਤੌਰ ਵਿਸ਼ੇਸ਼ ਤੌਰ ਤੇ ਇੱਕ ਮਾਫੀਨਾਮਾ ਜਿਹੜਾ ਉੱਥੇ ਦਿੱਤਾ ਗਿਆ, ਜਿਹਦੇ ਉੱਤੇ ਗੰਭੀਰ ਇਲਜ਼ਾਮ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਲਾਏ ਗਏ। ਉਸ ਤੋਂ ਮਗਰੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਵੀ ਆਪਣਾ ਜਿਹੜਾ ਕਬੂਲਨਾਮਾ ਉੱਥੇ ਦੇ ਕੇ ਆਉਂਦੇ ਆ। ਉਸ ਤੋਂ ਮਗਰੋਂ ਕਈ ਪੰਥਕ ਜਥੇਬੰਦੀਆਂ ਜਿਨ੍ਹਾਂ ਦੇ ਵਿੱਚ ਆ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਉਹ ਵੀ ਜਾਂਦੇ ਆ। ਹੁਣ ਕੱਲ੍ਹ ਗਿਆਨੀ ਕੇਵਲ ਸਿੰਘ ਹੋਣਾ ਨੇ ਵੀ, ਜਿਹੜੇ ਸਾਬਕਾ ਜਥੇਦਾਰ, ਉਹਨਾਂ ਨੇ ਵੀ ਇੱਕ ਮੰਗ ਪੱਤਰ ਜਥੇਦਾਰ ਸਾਹਿਬ ਨੂੰ ਦਿੱਤਾ। ਭਾਵ ਬਹੁਤ ਸਾਰੀਆਂ ਜਥੇਬੰਦੀਆਂ, ਪੰਥਕ ਜਥੇਬੰਦੀਆਂ ਜਿਹੜੀਆਂ ਬੀਤੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਪਰਿਵਾਰ ਦੇ ਕਬਜ਼ੇ ਨੂੰ ਲੈ ਕੇ ਵੱਖਰੇ ਵੱਖਰੇ ਸਮੇਂ ਤੇ ਉਹਨਾਂ ਉੱਤੇ ਹਮਲੇ ਕੱਸ ਰਹੇ ਨੇ, ਉਹਨਾਂ ਵੱਲੋਂ ਬਕਾਇਦਾ ਤੌਰ ਤੇ ਬਹੁਤ ਕੁਝ ਮੰਗ ਪੱਤਰ ਜਿਹੜੇ ਦਿੱਤੇ ਗਏ ਨੇ। ਤੇ ਅੱਜ ਉਹਨਾਂ ਮੰਗ ਪੱਤਰਾਂ ਦੇ ਉੱਤੇ ਜਿਹੜਾ ਵਿਸ਼ੇਸ਼ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਮੀਟਿੰਗ ਆ ਉਹ ਅੱਜ ਹੋਣੀ, ਇਕੱਤਰਤਾ ਹੋਣੀ ਆ, ਠੀਕ ਗਿਆਰਾਂ ਵਜੇ ਉਹ ਸ਼ੁਰੂ ਹੋਊਗੀ। ਤੇ ਜਿਹਦੇ ਵਿੱਚ ਬਕਾਇਦਾ ਤੌਰ ਤੇ ਇਹ ਵੇਖਿਆ ਜਾਊਗਾ ਕਿ ਹਾਂ ਭਈ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਜਿਸ ਤਰੀਕੇ ਦਾ ਮਾਫੀਨਾਮਾ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਕੋਈ ਗੱਲ ਆਇਡੈਂਟੀਫਾਈ ਨਹੀਂ ਕੀਤੀ, ਇੰਨੀ ਗੱਲ ਹੀ ਕਹਿਤੀ ਕਿ ਹਾਂ ਭਈ ਜੋ ਵੀ ਸਾਡੇ ਕੋਲ ਸਰਕਾਰ 'ਚ ਹੁੰਦੀਆਂ ਜਿਹੜੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਜਾਣੇ ਅਣਜਾਣੇ ਦੇ ਵਿੱਚ, ਉਹਨਾਂ ਸਾਰਿਆਂ ਦਾ ਜ਼ਿੰਮੇਵਾਰ ਮੈਂ, ਤਾਂ ਮੈਨੂੰ ਮਾਫੀ ਦਿੱਤੀ ਜਾਵੇ। ਹੁਣ ਜਦੋਂ ਇਹ ਗੱਲ ਸਾਹਮਣੇ ਆਈ ਤਾਂ ਜਿਹੜਾ ਭਾਰ ਆ ਜ਼ਿਆਦਾ ਦਬਾਅ ਜਿਹੜਾ ਉਹ ਸਿੱਧੂ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਪਹੁੰਚ ਜਾਂਦਾ, ਉਹਨਾਂ ਤੇ ਜ਼ਿਆਦਾ ਵੱਧਦਾ, ਕਿਉਂਕਿ ਹੁਣ ਕੇਵਲ ਤੇ ਕੇਵਲ ਬਾਦਲ ਪਰਿਵਾਰ ਦੀ ਗੱਲ ਉਹਨੂੰ ਤਨਖਾਹ ਦੇਣ ਦੀ ਜਾਂ ਨਾ ਦੇਣ ਦੀ ਨਹੀਂ ਆ, ਬਲਕਿ ਪੰਥਕ ਸਫਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਬਚਾਉਣ ਦੀ ਆ, ਜਿਸ ਦਾ ਸੌ ਸਾਲ ਦਾ ਇੱਕ ਸ਼ਾਨਮਤਾ ਇਤਿਹਾਸ ਜਿਹੜਾ ਉਹ ਰਿਹਾ। ਪਰ ਬੀਤੇ ਸਮੇਂ ਦੇ ਵਿੱਚ ਖਾਸ ਤੌਰ ਤੇ ਜਦੋਂ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਆਈ ਹੈ, ਸ਼੍ਰੋਮਣੀ ਅਕਾਲੀ ਦਲ ਦੀ, ਮਾਫ ਕਰਦਾ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਆਈ ਹੈ, ਤੇ ਕਿਸ ਤਰੀਕੇ ਨਾਲ ਖੋਰਾ ਲੱਗਾ ਔਰ ਇਸ ਵੇਲੇ ਇਹ ਪਾਰਟੀ ਦੇ ਕੇਵਲ ਦੋ ਐਮਐਲਏ ਜਿਹੜੇ ਨੇ ਵਿਧਾਨ ਸਭਾ 'ਚ। ਇਹਨਾਂ ਚੀਜ਼ਾਂ ਨੂੰ ਲੈ ਕੇ ਕਾਫੀ ਕੁਝ ਲੋਕ ਤੰਜ ਕੱਸਦੇ ਆ, ਫਿਕਰਮੰਦ ਨੇ, ਔਰ ਵਿਸ਼ਵ ਭਰ ਦੇ ਸਿੱਖਾਂ ਦੀਆਂ ਨਜ਼ਰਾਂ ਜਿਹੜੀਆਂ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਇਕੱਤਰਤਾ ਤੇ ਟਿਕੀਆਂ ਨੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣ ਇਸ ਸੰਬੰਧ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਸਲਾਹ ਦੇ ਨਾਲ ਕੀ ਫੈਸਲਾ ਲੈਣਗੇ। ਸੋ ਅੱਜ ਦਾ ਦਿਨ ਜਿਹੜਾ ਆ ਬਾਦਲ ਪਰਿਵਾਰ ਦੇ ਸਿਆਸੀ ਭਵਿੱਖ ਨੂੰ ਜਿਹੜਾ ਜ਼ਰੂਰ ਤੈਅ ਕਰੂਗਾ। ਹੁਣ ਦੂਸਰੇ ਪਾਸੇ ਜੇਕਰ ਗੱਲ ਕਰੀਏ ਕਿ ਜਿਸ ਤਰੀਕੇ ਨਾਲ ਕਾਰਜਕਾਰੀ ਜਥੇਦਾਰ balwinder singh bhunder ਨੂੰ ਕੱਲ ਲਾ ਦਿੱਤਾ ਗਿਆ, ਜਿਹਦੇ ਸੰਬੰਧੀ ਅਸੀਂ ਵਿਸਥਾਰ 'ਚ ਗੱਲ ਕੀਤੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ 'ਚ ਕਾਰਜਕਾਰੀ ਪ੍ਰਧਾਨ ਦੀ ਕੋਈ ਵੀ ਭੂਮਿਕਾ ਜਿਹੜੀ ਹੈ, ਇਦਾਂ ਦੀ ਮੱਦ ਜਿਹੜਾ ਨਿਯਮ ਜਿਹੜਾ ਉਹ ਨਹੀਂ ਹੈਗਾ। ਹਾਂ, ਤੇ ਕਾਰਜਕਾਰੀ ਪ੍ਰਧਾਨ ਉਦੋਂ ਲਾਇਆ ਜਾਂਦਾ ਕਿ ਜਦੋਂ ਪ੍ਰਧਾਨ ਹੋਣੀ ਸਾਈਡ ਤੋਂ ਜਾਂ ਪ੍ਰਧਾਨ ਜਿਹੜਾ ਜੇਲ੍ਹ 'ਚ ਗਿਆ ਹੋਵੇ। ਤਾਂ ਇੱਥੇ ਤਾਂ ਪ੍ਰਧਾਨ ਵੀ ਬਾਹਰ ਆ, ਪਤਾ ਨਹੀਂ ਉਹਨਾਂ ਨੇ ਕਿਹੜੀ ਜੇ ਕਿਸ ਤਰੀਕੇ ਨਾਲ ਆਧਾਰ ਤੇ ਗੱਲ ਕੀਤੀ ਤੇ ਜਿਸ ਤਰੀਕੇ ਨਾਲ ਗੋਲਮੋਲੀ ਰਾਤ ਦੇ ਪ੍ਰੋਗਰਾਮ 'ਚ ਆਪਾਂ ਗੱਲ ਕੀਤੀ ਸੀ, ਗੋਲਮੋਲੀ ਖੇਡ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਖੇਡੀ ਗਈ ਹੈ। ਤੇ ਇਹਦੇ ਨਾਲ ਸਿੱਧੂ ਸਾਹਿਬ ਹੋਰ ਵੀ ਜਿਹੜੇ ਜਿਨ੍ਹਾਂ ਨੇ ਸ਼ਿਕਾਇਤਾਂ ਬਾਦਲ ਪਰਿਵਾਰ ਜਾਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਦਿੱਤੀਆਂ ਨੇ, ਉਹ ਹੋਰ ਜਿਹੜੇ ਜ਼ਿਆਦਾ ਕਾਹਲੇ ਪੈ ਗਏ ਨੇ ਕਿ ਹਾਂ ਵੀ ਇਹ ਹੋ ਕੀ ਰਿਹਾ। ਸੋ ਇਹ ਸਾਰਾ ਕੁਝ ਜਿਹੜਾ ਆ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵਿਚਾਰਿਆ ਜਾਣਾ ਹੈ। ਬਿਲਕੁਲ ਤੁਸੀਂ ਠੀਕ ਹੈ ਕਿ ਅਜੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਨੂੰ ਵੀ ਸੰਮਨ ਜਿਹੜਾ ਉਹ ਨਹੀਂ ਕੀਤਾ ਗਿਆ। ਜਦੋਂ ਤਨਖਾਹ ਲਾਈ ਜਾਂਦੀ ਹੈ, ਬਕਾਇਦਾ ਤੌਰ ਤੇ ਉਸ ਵਿਅਕਤੀ ਨੂੰ ਉੱਥੇ ਬੁਲਾਇਆ ਜਾਂਦਾ, ਫਿਰ ਅਕਾਲ ਤਖਤ ਦਾ ਜਥੇਦਾਰ ਜਿਹੜੇ ਨੇ ਉੱਥੇ ਸ਼੍ਰੀ ਅਕਾਲ ਤਖਤ ਦੀ ਫਸੀਲ ਤੇ ਖਲੋ ਕੇ ਉਸ ਵਿਅਕਤੀ ਨੂੰ ਕਹਿੰਦੇ ਆ ਕਿ ਹਾਂ ਭਈ ਤੂੰ ਇਹ ਗੁਨਾਹ ਕੀਤੇ। ਜੇਕਰ ਉਹ ਵਿਅਕਤੀ ਮੰਨਦਾ, ਕਹਿੰਦਾ ਹਾਂਜੀ ਕੀਤੇ ਆ, ਉਸ ਤੋਂ ਮਗਰੋਂ ਬਕਾਇਦਾ ਤੌਰ ਤੇ ਫਸੀਲ ਦੇ ਉੱਤੋਂ ਉਸ ਨੂੰ ਸਜ਼ਾ ਜਿਹੜੀ ਧਾਰਮਿਕ ਸਜ਼ਾ ਜਿਹੜੀ ਆ ਉਹ ਲਾ ਦਿੱਤੀ ਜਾਂਦੀ ਹੈ। ਸੋ ਅੱਜ ਇਹੋ ਜਿਹੀ ਤਾਂ ਕੋਈ ਗੱਲ ਜਿਹੜੀ ਆ ਉਹ ਲੱਗਦੀ ਨਹੀਂ, ਪਰ ਹਾਂ ਜਿਹੜੀ ਇਕੱਤਰਤਾ ਹੋਵੇਗੀ ਉਹਦੇ ਉੱਤੇ ਇਹ ਜਿਹੜੇ ਫੈਸਲੇ ਜਿਹੜੇ ਨੇ ਕੁਝ ਲਏ ਜਾ ਸਕਦੇ ਆ ਕਿ ਇਹ ਕੋਈ ਪੰਥਕ ਕਮੇਟੀ ਬਣਾ ਦਿੱਤੀ ਜਾਵੇ ਜਿਹਦੇ ਵਿੱਚ ਵਿਸ਼ਵ ਭਰ ਦੇ ਜਿਹੜੇ ਨੁਮਾਇੰਦੇ ਨੇ ਉਹ ਸਾਰੇ ਹੋਣ, ਕਿਉਂਕਿ ਹੁਣ ਗੱਲ ਜਿਹੜੀ ਆ ਸਿਰਫ ਤੇ ਸਿਰਫ ਅਕਾਲ ਤਖਤ ਦੇ ਕਬਜ਼ੇ ਵਿੱਚ ਜਾਂ ਅਕਾਲ ਤਖਤ ਦੇ ਘੇਰੇ ਦੇ ਵਿੱਚ ਨਹੀਂ ਰਹੀ, ਬਲਕਿ ਇਸ ਦਾ ਵਿਸਥਾਰ ਜਿਹੜਾ ਸਿੱਧੂ ਸਾਹਿਬ ਹੋ ਗਿਆ। ਵਿਸ਼ਵ ਭਰ ਦੇ ਸਿੱਖ ਜਿਹੜੇ ਨੇ ਪੰਥਕ ਜਥੇਬੰਦੀਆਂ ਇਸ ਮੁੱਦੇ ਤੇ ਪੂਰਨ ਤੌਰ ਤੇ ਆਪਣਾ ਧਿਆਨ ਕੇਂਦਰਿਤ ਕਰ ਰਹੀਆਂ ਨੇ। ਤੇ ਇਹੋ ਜਿਹੀ ਸਥਿਤੀ ਦੇ ਵਿੱਚ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਕੋਈ ਵੀ ਅਜਿਹਾ ਫੈਸਲਾ ਨਹੀਂ ਲੈਣਗੇ ਜਿਹੋ ਜਿਹਾ ਫੈਸਲਾ ਬੀਤੇ ਸਮੇਂ 'ਚ ਗਿਆਨੀ ਗੁਰਬਚਨ ਸਿੰਘ ਹੋਣਾਂ ਨੇ ਲਿਆ ਸੀ। ਤੇ ਫਿਰ ਗਿਆਨੀ ਗੁਰਬਚਨ ਸਿੰਘ ਦੇ ਜੋ ਹਾਲ ਹੋਇਆ ਮੌਜੂਦਾ ਜਥੇਦਾਰ ਹੁੰਦਿਆਂ ਪਰਕਰਮਾਂ ਦੇ ਵਿੱਚ ਉਹਦੇ ਪੁਤਲਿਆਂ ਨੂੰ ਸਿੱਧੂ ਸਾਹਿਬ ਘਸੀਟਿਆ ਗਿਆ ਸੀ। ਤਾਂ ਅਜਿਹੀ ਸਥਿਤੀ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣਾਂ ਵਾਸਤੇ ਔਖੀ ਆ ਕਿ ਉਹ ਕਿਹੋ ਜਿਹਾ ਫੈਸਲਾ ਲੈਣ। ਸੋ ਅੱਜ ਜਿਹੜਾ ਫੈਸਲਾ ਆ, ਫੈਸਲਾ ਨਹੀਂ ਹੋਏਗਾ, ਕੋਈ ਸਜ਼ਾ ਨਹੀਂ ਸੁਣਾਈ ਸਕਦੀ, ਪਰ ਹਾਂ ਕੁਝ ਅਹਿਮ ਐਲਾਨ ਜਿਹੜੇ ਨੇ ਇਸ ਚੀਜ਼ ਨੂੰ ਲੈ ਕੇ ਕੀਤੇ ਜਾ ਸਕਦੇ ਆ ਕਿ ਹਾਂ ਵੀ ਬੀਤੇ ਸਮੇਂ ਦੇ ਵਿੱਚ ਜਿਹੜੀ ਚੀਜ਼ਾਂ ਸਾਹਮਣੇ ਆਈਆਂ ਉਸ ਆਧਾਰ ਤੇ ਕਿਹੋ ਜਿਹੀ ਜਿਹੜੀ ਸਜ਼ਾ ਆ ਜਾਂ ਸੁਝਾਅ ਮੰਗੇ ਜਾ ਸਕਦੇ ਆ, ਕਿਉਂਕਿ ਆਮ ਲੋਕਾਂ ਦਾ ਵਿਚਾਰ ਆ ਕਿ ਅਕਾਲ ਤਖਤ ਨੇ ਇੱਕ ਧਾਰਮਿਕ ਸਜ਼ਾ ਦੇਣੀ ਹੈ, ਕੋਈ ਫਾਇਦਾ ਕਿਸੇ ਨੂੰ ਲਾ ਨਹੀਂ ਦੇਣਾ, ਕੋੜੇ ਨਾਲ ਬੰਨ੍ਹ ਕੇ ਕੋਈ ਕੋਰੜੇ ਤਾਂ ਮਾਰੇ ਨਹੀਂ ਜਾਣੇ, ਧਾਰਮਿਕ ਸਜ਼ਾ ਦੇਣੀ, ਪਰ ਧਾਰਮਿਕ ਸਜ਼ਾ ਵੀ ਅਜਿਹੀ ਹੋਏਗੀ ਜਿਹੜੀ ਮਿਸਾਲੀ ਹੋਵੇ। ਸੋ ਅੱਜ ਜਿਹੜਾ ਧਿਆਨ ਆ ਸਿੱਧੂ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਕੱਤਰਤਾ ਦੇ ਉੱਤੇ ਜ਼ਰੂਰ ਜਿਹੜਾ ਟਿਕਿਆ ਰਹੇਗਾ।
ਯਾਨੀ ਹਲੇ ਇਹ ਕਹਿ ਸਕਦੇ ਹਾਂ ਕਿ ਅੱਜ ਓਨੀ ਜਿੰਨੀ ਐਕਸਾਈਟਮੈਂਟ ਸੰਗਤਾਂ ਨੂੰ ਹੈਗੀ ਆ ਜਾਂ ਲੋਕਾਂ ਨੂੰ ਹੈਗੀ ਆ ਜਾਂ ਪੋਲੀਟੀਕਲ ਜਿਹੜੇ ਉਹਦੇ ਵਿੱਚ ਹੈਗੀ ਆ ਗਲਿਆਰਿਆਂ ਦੇ ਵਿੱਚ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ, ਉਨੀ ਜਿੰਨੀ ਐਕਸਾਈਟਮੈਂਟ ਨਹੀਂ ਦਿਖਾਉਣੀ ਚਾਹੀਦੀ, ਕਿਉਂਕਿ ਅੱਜ ਦਾ ਦਿਨ ਹਲੇ ਮਤਲਬ ਉਸ ਸਥਿਤੀ ਵਾਲਾ ਨਹੀਂਗਾ ਜਿਹੋ ਜਿਹੀਆਂ ਸਥਿਤੀਆਂ ਲੋਕ ਭਾਲਦੇ ਆ ਜਾਂ ਆਪਾਂ ਉਮੀਦ ਰੱਖ ਰਹੇ ਹਾਂ ਕਿ ਆਪਾਂ ਨੂੰ ਸ਼ਾਇਦ ਉਮੀਦ ਹੈ ਕਿ ਅੱਜ ਹੀ ਸਾਰਾ ਕੁਝ ਹੋ ਜੂ।
ਜਿੱਥੇ ਜੀ
ਤਾਂ ਮੈਨੂੰ ਲੱਗਦਾ ਕਿ ਅੱਜ ਸਿਰਫ ਚਰਚਾ ਹੋਊਗੀ, ਅਗਲੀ ਵਾਰ ਸੰਮਣ ਕਰਕੇ ਜਦੋਂ ਸਜ਼ਾ ਸੁਣਾਉਣੀ ਹੈ ਉਦੋਂ ਸਾਰੀਆਂ ਸੰਬੰਧਿਤ ਧਿਰਾਂ ਜਿਹੜੀਆਂ ਉਹ ਸੱਦੀਆਂ ਜਾਣਗੀਆਂ। ਯਾਨੀ ਅੱਜ ਜਿਹੜਾ ਉਹ ਕੋਈ ਉੱਥੇ ਗੱਲਬਾਤ ਹੋਣ ਵਾਲੀ ਨਹੀਂ ਹੈ। ਤੇ ਕਿਵੇਂ ਦੇਖਦੇ ਹੋ ਕਿ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਤਾਂ ਫਿਰ ਉੱਥੇ ਜਾਣਾ ਬਣਦਾ ਨਹੀਂ ਜੇ ਸੰਮਣ ਨਹੀਂ ਆਇਆ ਜੀ?
ਨਹੀਂ, ਬਿਲਕੁਲ ਅੱਜ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਾਂ ਬਾਗੀ ਧੜੇ ਦਾ ਕਿਸੇ ਦਾ ਵੀ ਜਾਣਾ ਨਹੀਂ। ਅੱਜ ਤਾਂ ਕੇਵਲ ਤਾਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਆ, ਉਹਦੇ ਵਿੱਚ ਇਹ ਮੁੱਦੇ ਵਿਚਾਰੇ ਜਾਣੇ ਆ ਕਿ ਹਾਂ ਵੀ ਕਿਹੋ ਜਿਹੀ ਸਜ਼ਾ ਜਿਹੜੀ ਆ ਉਹ ਲਾਈ ਜਾਵੇ, ਇਹਦੇ ਉੱਤੇ ਐਕਸ਼ਨ ਪਲਾਨ ਜਿਹੜਾ ਆ ਉਹ ਕੀ ਲਾਵੇ, ਕੀ ਕੀਤਾ ਜਾਵੇ, ਕਿਉਂਕਿ ਸਮੁੱਚੇ ਪੰਥ ਦੀਆਂ ਨਜ਼ਰਾਂ ਇਸ ਵੇਲੇ ਸ਼ੁਰੂ ਜਿਹੜੇ ਨੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਉੱਤੇ ਲੱਗੀਆਂ ਨੇ। ਤਾਂ ਇਹਦੇ ਵਿੱਚ ਸਜ਼ਾ ਦਾ ਫੈਸਲਾ ਜਾਂ ਉਸ ਵਿਅਕਤੀ ਨੂੰ ਸੱਦਣ ਦਾ ਫੈਸਲਾ ਹੋ ਸਕਦਾ ਕਿ ਹਾਂ ਭਈ ਇੰਨੀ ਇੰਨੀ ਤਰੀਕ ਨੂੰ ਉਹਨਾਂ ਨੂੰ ਸੱਦ ਲਿਆ ਜਾਵੇ, ਹਾਂ ਉਹਨਾਂ ਤੇ ਦੋਸ਼ ਆਇਦ ਕਰ ਦਿੱਤੇ ਜਾਣ। ਸੋ ਇਸ ਸਥਿਤੀ ਦੇ ਵਿੱਚ ਅੱਜ ਜੋ ਹੈਗਾ, ਅੱਜ ਨਾ ਤਾਂ ਬਾਗੀ ਧੜੇ ਦੇ ਜਿਹੜੇ ਲੀਡਰ ਦੇ ਉੱਥੇ ਪਹੁੰਚਣ ਦਾ ਕੋਈ ਮਨੋਰਥ ਆ ਤੇ ਨਾ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ, ਕਿਉਂਕਿ ਅੱਜ ਦੀ ਜਿਹੜੀ ਮੀਟਿੰਗ ਹੈ ਨਿਰੋਲ ਪੰਥਕ ਮਸਲਿਆਂ ਤੇ ਹੋਣੀ ਹੈ ਔਰ ਇਸ ਵੇਲੇ ਪੰਥ ਦਾ ਜਿਹੜਾ ਵੱਡਾ ਮਸਲਾ ਆ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਹੈਗਾ। ਇਸ ਤੋਂ ਇਲਾਵਾ ਕੁਝ ਹੋਰ ਮਸਲੇ ਵੀ ਜਿਹੜੇ ਵਿਚਾਰੇ ਜਾਣਗੇ। ਤਾਂ ਜ਼ਰੂਰੀ ਨਹੀਂ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਹੀ ਕਿ ਸਰਦਾਰ ਸੁਖਬੀਰ ਸਿੰਘ ਨੂੰ ਬਾਦਲ ਨੂੰ ਪੰਥ ਚੋਂ ਖਾਰਜ ਕੀਤਾ ਜਾ ਸਕਦਾ, ਤਨਖਾਹੀਆ, ਇਹੋ ਜਿਹੀ ਗੱਲ ਜਿਹੜੀ ਆ ਅੱਜ ਦੇ ਦਿਨ ਨਹੀਂ ਹੈ ਸਕਦੀ। ਹਾਂ, ਸੰਗਤਾਂ ਦੀ ਜਾਂ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਦੀ ਐਕਸਾਈਟਮੈਂਟ ਜ਼ਰੂਰ ਹੈਗੀ ਹੈ ਕਿ ਜਥੇਦਾਰ ਸਾਹਿਬ ਦੀ ਭੂਮਿਕਾ ਜਿਹੜੀ ਆ ਇਸ ਮਸਲੇ ਤੇ ਕਿਹੋ ਜਿਹੀ ਹੋਊਗੀ ਜਾਂ ਉਹ ਕਿਹੋ ਜਿਹਾ ਫੈਸਲਾ ਲੈ ਸਕਦੇ। ਇੱਥੇ ਫੈਸਲਾ ਲੈਣ ਤੋਂ ਮੈਂ ਫਿਰ ਕਲੀਅਰ ਕਰ ਦਵਾਂ, ਫੈਸਲੇ ਲੈਣ ਤੋਂ ਮਤਲਬ ਇਹ ਆ, ਇਹ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੋਈ ਤਨਖਾਹ, ਕੋਈ ਸਜ਼ਾ ਲਾਈ ਜਾ ਸਕਦੀ ਆ, ਕਿਉਂਕਿ ਉਸ ਦੀ ਇੱਕ ਮਰਿਆਦਾ ਆ, ਉਸ ਦੀ ਇੱਕ ਅਲੱਗ ਪਰੰਪਰਾ ਜਿਹੜੀ ਮੈਂ ਦੱਸ ਚੁੱਕਾ। ਅੱਜ ਕੇਵਲ ਤੇ ਕੇਵਲ ਵਿਚਾਰ ਚਰਚਾ ਹੋਏਗੀ ਕਿ ਹਾਂ ਵੀ ਜਥੇਦਾਰ ਸਾਹਿਬ ਨੇ ਜਾਂ ਪੰਜ ਸਿੰਘ ਸਾਹਿਬਾਨ ਨੇ ਇਸ ਮੁੱਦੇ ਦੇ ਉੱਤੇ ਇਸ ਤਰੀਕੇ ਦਾ ਮਤਲਬ ਜਿਹੜਾ ਮੰਥਨ ਕੀਤਾ, ਉਹਦੇ ਵਿੱਚੋਂ ਇਸ ਸਲਾਹ ਕੀਤੀ ਗਈ ਕਿ ਆਉਂਦੀ ਤਰੀਕ ਨੂੰ ਦੋਵਾਂ ਧਿਰਾਂ ਨੂੰ ਸੱਦਿਆ ਜਾਵੇ, ਫਿਰ ਉਹਨਾਂ ਦਾ ਪੱਖ ਸੁਣਿਆ ਜਾਵੇ। ਭਾਵ ਅੱਜ ਦਾ ਦਿਨ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ ਓਨਾ ਜ਼ਿਆਦਾ ਹੀ ਕਹਿ ਸਕਦੇ ਕਿ ਖਤਰਨਾਕ ਨਹੀਂ ਹੈਗਾ ਕਿ ਜਿਸ ਤਰੀਕੇ ਨਾਲ ਲੋਕ ਮੰਨ ਰਹੇ ਆ ਕਿ ਹਾਂ ਵੀ ਅੱਜ ਹੀ ਕੁਝ ਹੋ ਜਾਊਗਾ। ਪਰ ਹਾਂ, ਜਿਹੜਾ ਉਹਨਾਂ ਦੇ ਸਿਆਸੀ ਭਵਿੱਖ ਨੂੰ ਜਿਹੜਾ ਉਹ ਜ਼ਰੂਰ ਤੈਅ ਕਰ ਸਕਦਾ, ਕਿਉਂਕਿ ਜਥੇਦਾਰ ਸਾਹਿਬ ਦੀਆਂ ਜਿਹੜੀਆਂ ਅੰਦਰ ਦੀਆਂ ਗੱਲਾਂ ਜਾਂ ਵਿਚਾਰ ਚਰਚਾ ਜਿਹੜੀ ਹੋਵੇਗੀ ਉਹੀ ਹੀ ਉਹਨਾਂ ਦੀ ਜਿਹੜੀ ਸਜ਼ਾ ਜਿਹੜੀ ਦਿੱਤੀ ਜਾਣੀ ਆ ਉਸ ਨੂੰ ਦਰਸਾ ਦੇਵੇਗੀ ਕਿ ਜਥੇਦਾਰ ਸਾਹਿਬ ਦਾ ਕਿਹੋ ਜਿਹਾ ਫੈਸਲਾ ਉਹਨਾਂ ਦੇ ਪ੍ਰਤੀ ਜਿਹੜਾ ਆ ਸਕਦਾ ਹੈ।
ਚਲੋ ਉਧਰ ਦੂਜੇ ਪਾਸੇ ਮੁੱਖ ਮੰਤਰੀ Bhagwant Maan ਹੋਰਾਂ ਨੇ ਇੱਕ ਫੰਡਾਂ ਦਾ ਕਹਿੰਦੇ ਛਿੱਟਾ ਜਿਹੜਾ ਉਹ ਦਿੱਤਾ ਪੰਜਾਬ ਦੇ ਵਿੱਚ। ਛਿੱਟਾ ਇਸ ਕਰਕੇ ਕਿ ਹਰ ਹਲਕੇ ਨੂੰ ਕਿਹਾ ਜਾ ਰਿਹਾ ਕਿ ਪੰਜਾਹ ਲੱਖ ਰੁਪਏ ਜਿਹੜੇ ਅਲਾਟ ਕੀਤੇ ਗਏ ਆ ਆਪਣੇ ਅਖਤਿਆਰੀ ਫੰਡ ਦੇ, ਜਿਹੜਾ ਵਿੱਚੋਂ ਪੰਜਾਹ ਲੱਖ ਰੁਪਏ ਹਰ ਹਲਕੇ ਨੂੰ ਕਹਿੰਦੇ ਦਿੱਤੇ ਜਾਣਗੇ। ਇਹ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਛਿੱਟਾ ਇਸ ਕਰਕੇ ਕਿ ਪੰਜਾਹ ਲੱਖ ਹਲਕੇ ਦੇ ਵਾਸਤੇ ਕੁਝ ਵੀ ਨਹੀਂ ਆ, ਪਰ ਚੰਗੀ ਗੱਲ ਇਹ ਹੈ ਕਿ ਇਹ ਅਖਤਿਆਰੀ ਫੰਡ ਜਿਹੜੇ ਆ ਉਹ ਸਾਰੇ ਵਿਧਾਇਕਾਂ ਨੂੰ, ਯਾਨੀ ਕਿ ਤਕਰੀਬਨ ਜਿਹੜੇ ਉਹਨਾਂ ਦੇ ਵਿਰੋਧੀ ਵਿਧਾਇਕ ਵੀ ਨੇ ਉਹਨਾਂ ਨੂੰ ਵੀ ਜਿਹੜੇ ਇਹ ਫੰਡ ਅਲਾਟ ਜਿਹੜੇ ਉਹ ਕੀਤੇ ਗਏ ਆ। ਇਹ ਚੰਗੀ ਗੱਲ ਹੈ, ਹਾਲਾਂਕਿ ਕਰਨੇ ਬਣਦੇ ਵੀ ਹੈ। ਤੇ ਇਹ ਗੱਲ ਜ਼ਰੂਰ ਹੈ ਕਿ ਥੋੜੇ ਜਿਹੇ ਘੱਟ ਆ ਫੰਡ, ਚਲੋ ਇੱਕ ਚੰਗੀ ਸ਼ੁਰੂਆਤ ਜਿਹੜੀ ਆਪਾਂ ਕਹਿ ਸਕਦੇ ਹਾਂ।
ਸੁਖਵਿੰਦਰ ਜੀ, ਬੀਤੇ ਢਾਈ ਸਾਲਾਂ ਤੋਂ ਜਦੋਂ ਹੀ Aam Aadmi Party ਦੀ ਸਰਕਾਰ ਹੋਂਦ ਵਿੱਚ ਆਈ ਆ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਵਿਧਾਇਕ ਨੇ ਹਮੇਸ਼ਾ ਇਸ ਗੱਲ ਦੀ ਮੰਗ ਕਰਦੇ ਰਹੇ ਨੇ ਮੁੱਖ ਮੰਤਰੀ ਸਾਹਿਬ ਪਾਸੋਂ ਕਿ ਮੁੱਖ ਮੰਤਰੀ ਸਾਹਿਬ ਸਾਨੂੰ ਫੰਡ ਜਿਹੜੇ ਮੁਹੱਈਆ ਕੀਤੇ ਜਾਣ ਤਾਂ ਜੋ ਅਸੀਂ ਆਪਣੇ ਹਲਕੇ ਦਾ ਸਰਬਪੱਖੀ ਵਿਕਾਸ ਕਰਾ ਸਕੀਏ। ਅੱਜ ਤੋਂ ਦੋ ਜਾਂ ਚਾਰ ਦਿਨ ਪਹਿਲਾਂ ਵੀ ਅਸੀਂ ਇਹ ਗੱਲ ਕੀਤੀ ਸੀ ਕਿ ਮੰਤਰੀ ਵੀ ਜਿਹੜੇ ਸੀ ਉਹ ਵੀ ਇਸ ਗੱਲ ਤੋਂ ਦੁਖੀ ਸੀ, ਤਾਂ ਉਹਨਾਂ ਨੇ ਵੀ ਇੰਨੀ ਗੱਲ ਕਹੀ ਸੀ ਕਿ ਹਾਂ ਵੀ ਜਿਹੜੇ ਸਾਡੇ ਅਖਤਿਆਰੀ ਫੰਡ ਨੇ ਉਹਨਾਂ 'ਚ ਵਾਧਾ ਕੀਤਾ ਜਾਵੇ, ਕਿਉਂਕਿ ਜਦੋਂ ਅਸੀਂ ਵੱਖ-ਵੱਖ ਸਮਾਗਮਾਂ ਤੇ ਜਾਂਦੇ ਹਾਂ ਤਾਂ ਜਦੋਂ ਖਾਲੀ ਹੱਥ ਵਾਪਸ ਆ ਜਾਂਦੇ ਤੇ ਲੋਕ ਫਿਰ ਨਾ ਤਾਂ ਸਾਨੂੰ ਪਛਾਣਦੇ ਤੇ ਨਾ ਹੀ ਲੋਕ ਸਾਨੂੰ ਉਹ ਆਦਰ ਸਤਿਕਾਰ ਦਿੰਦੇ ਆ ਜੋ ਉਹਨਾਂ ਦਾ ਦੇਣਾ ਬਣਦਾ। ਤਾਂ ਉਸ ਵਕਤ ਅਸੀਂ ਗੱਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਕੈਬਨਿਟ ਦੇ ਮੰਤਰੀ ਨੇ ਉਹਨਾਂ ਨੂੰ ਆਪਣੇ ਜਿਹੜਾ ਅਖਤਿਆਰੀ ਫੰਡ ਆ ਅਠੱਤੀ ਕਰੋੜ ਦਾ, ਉਹਦੇ ਵਿੱਚੋਂ ਕੁਝ ਨਾ ਕੁਝ ਉਹਨਾਂ ਨੇ ਦਿੱਤਾ, ਜਿਹੜੀ ਡੇਢ ਡੇਢ ਕਰੋੜ ਰੁਪਇਆ ਜੇ ਮੈਂ ਗਲਤ ਨਾ ਹੋਵਾਂ ਤਾਂ ਉਹਨਾਂ ਨੇ ਮੰਤਰੀਆਂ ਨੂੰ ਦਿੱਤਾ ਸੀ ਕਿ ਹਾਂ ਵੀ ਤੁਸੀਂ ਕਰ ਸਕਦੇ। ਹੁਣ ਜਿਸ ਤਰੀਕੇ ਦਾ ਜਿਮਨੀ ਚੋਣਾਂ ਜਿਹੜੀਆਂ ਸਿਰ ਤੇ ਨੇ ਚਾਰ ਵਿਧਾਨ ਸਭਾ ਹਲਕਿਆਂ ਦੀਆਂ, ਤੇ ਪੰਜਾਬ 'ਚ ਅਜੇ ਤੱਕ Aam Aadmi Party ਦੀ ਸਰਕਾਰ ਵੱਲੋਂ ਬੀਤਿਆਂ ਢਾਈਆਂ ਸਾਲਾਂ 'ਚ ਨਵੇਂ ਫੰਡਾਂ ਦੇ ਤਹਿਤ ਇੱਕ ਇੱਟ ਵੀ ਜਿਹੜੀ ਆ ਉਹ ਨਹੀਂ ਲੱਗੀ। ਜੇਕਰ ਕਿਤੇ ਵਿਕਾਸ ਦੇ ਕੰਮ ਸ਼ੁਰੂ ਹੋ ਰਹੇ ਆ ਤਾਂ ਸਿੱਧੂ ਸਾਹਿਬ ਬੀਤੀ ਕਾਂਗਰਸ ਸਰਕਾਰ ਦੇ ਜਿਹੜੇ ਸਮੇਂ ਪ੍ਰੋਜੈਕਟ ਸ਼ੁਰੂ ਹੋਏ ਸੀ ਉਹਨਾਂ ਦਾ ਸਿਲਸਿਲਾ ਹੀ ਜਾਰੀ ਹੈਗਾ। ਇਸ ਗੱਲ ਦਾ ਪੱਕਾ ਪ੍ਰਮਾਣ ਜਿਹੜਾ ਆਮ ਲੋਕਾਂ ਕੋਲ ਮਿਲਦਾ। ਹੁਣ ਜਿਮਨੀ ਚੋਣਾਂ ਨੂੰ ਆਧਾਰ ਬਣਾ ਕੇ ਜਾਂ ਲੋਕ ਸਭਾ ਦੀਆਂ ਚੋਣਾਂ 'ਚ ਜਿਸ ਤਰੀਕੇ ਦਾ Aam Aadmi Party ਦਾ ਨੁਕਸਾਨ ਹੋਇਆ ਔਰ ਜਿਸ ਤਰੀਕੇ ਦੀਆਂ ਵਿਧਾਇਕਾਂ ਨੇ ਸ਼ਿਕਾਇਤਾਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਨੂੰ ਕੀਤੀਆਂ ਕਿ ਹਲਕੇ ਦੇ ਵਿਕਾਸ ਦੇ ਨਾਂ ਤੇ ਇੱਕ ਇੱਟ ਜਿਹੜੀ ਨਹੀਂ ਲੱਗੀ, ਤਾਂ ਫਿਰ ਅਸੀਂ ਕਰਨਾ, ਤਾਂ ਉਹਦੇ ਵਾਸਤੇ ਜਿਹੜਾ ਹੁਣ ਸ਼ਬਦ ਛੱਟਾ ਵਰਤਿਆ ਵਾਕਈ, ਕਿਉਂਕਿ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਸਥਿਤੀ ਆ ਤੁਸੀਂ ਵੇਖ ਲਓ ਤਾਂ ਉੱਥੇ ਪੰਜਾਹ ਲੱਖ ਰੁਪਈਆ ਕੁਝ ਵੀ ਜਿਹੜਾ ਨਹੀਂ ਹੁੰਦਾ। ਪਰ ਖੈਰ ਉਹਨਾਂ ਨੇ ਛਿਆਨਵੇਂ ਜਿਹੜੇ ਵਿਧਾਨ ਸਭਾ ਹਲਕੇ ਨੇ ਉਹਨਾਂ ਨੂੰ ਜਿਹੜਾ ਨਾ ਪੰਜਾਹ ਪੰਜਾਹ ਲੱਖ ਰੁਪਈਆ ਪ੍ਰਤੀ ਹਲਕੇ ਦੇ ਵਿਕਾਸ ਵਾਸਤੇ ਦਿੱਤਾ ਔਰ ਇਹਦੇ ਵਿੱਚ ਵਿਰੋਧੀ ਜਿਹੜੇ ਪਾਰਟੀਆਂ ਦੇ ਵਿਧਾਇਕ ਨੇ ਉਹਨਾਂ ਨੂੰ ਵੀ ਬਰਾਬਰ ਦਾ ਦਿੱਤਾ ਔਰ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਇਸ ਫੰਡਾਂ ਦੇ ਵਿੱਚੋਂ ਕੁਝ ਵੀ ਉਹਨਾਂ ਦੇ ਆਪਣੇ ਹਲਕੇ ਦੇ ਵਿਕਾਸ ਵਾਸਤੇ ਨਹੀਂ ਦਿੱਤਾ। ਉਹ ਜੋ ਕਰਨਗੇ ਆਪਣੇ ਹਲਕੇ ਦਾ ਵਿਕਾਸ ਉਹ ਆਪਣੇ ਮੰਤਰੀ ਜਿਹੜੇ ਕੈਬਨਿਟ ਚੌਦਾਂ ਨੇ ਉਹ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਜਿਹੜਾ ਕਰਨਗੇ, ਉਹ ਹਲਕੇ ਤੇ ਖਰਚ ਕਰਨਗੇ। ਔਰ ਬਕਾਇਦਾ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਡੀਸੀ ਡਿਪਟੀ ਕਮਿਸ਼ਨਰ ਸਾਹਿਬਾਨ ਨੇ ਉਹਨਾਂ ਨੂੰ ਵੀ ਨਿਰਦੇਸ਼ ਦੇ ਦਿੱਤੇ ਗਏ ਆ ਕਿ ਵਿਧਾਇਕਾਂ ਦੀ ਸਲਾਹ ਦੇ ਨਾਲ ਜੋ ਵਿਧਾਇਕ ਪਲਾਨ ਕਰਦੇ ਆ, ਜਿਸ ਤਰੀਕੇ ਦਾ ਪ੍ਰੋਜੈਕਟ ਲੈ ਕੇ ਆਉਂਦੇ ਆ, ਉਹਨਾਂ ਪ੍ਰੋਜੈਕਟਾਂ ਨੂੰ ਬਣਾ ਕੇ ਤੁਰੰਤ ਲਾਗੂ ਕੀਤਾ ਜਾਵੇ ਤੇ ਇਹ ਪੈਸੇ ਜਿਹੜੇ ਆ ਤੁਰੰਤ ਜਿਹੜੇ ਆ ਉਹ ਖਰਚੇ ਜਾਣ। ਹੁਣ ਸਿੱਧੂ ਸਾਹਿਬ ਇਹ ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਪੰਜਾਬ ਦੇ ਵਿਕਾਸ ਵਾਸਤੇ ਇੱਕ ਯਤਨ ਵਧੀਆ ਕਿਹਾ ਜਾ ਸਕਦਾ ਕਿ ਛੱਟਾ ਜਿਹੜਾ ਫੰਡਾਂ ਦਾ ਦੇ ਦਿੱਤਾ ਗਿਆ। ਹੁਣ ਦੂਜੇ ਪਾਸੇ ਪ੍ਰਸ਼ਨ ਇਹ ਉੱਠਦਾ ਕਿ ਬੀਤਿਆਂ ਢਾਈਆਂ ਸਾਲਾਂ ਤੋਂ ਜਿਹੜੇ ਵਿਧਾਇਕ ਇਹਨਾਂ ਫੰਡਾਂ ਦੀ ਉਡੀਕ ਕਰ ਰਹੇ ਸਨ ਕਿ ਉਹ ਇਹ ਫੰਡ ਵਾਕਿਆ ਹੀ, ਮੈਂ ਵਾਕਿਆ ਹੀ ਮੈਂ ਸ਼ਬਦ ਕੌਮਿਆਂ ਚ ਕਹਿ ਰਿਹਾ, ਵਾਕਿਆ ਹੀ ਹਲਕੇ ਦੇ ਵਿਕਾਸ ਵਾਸਤੇ ਖਰਚਣਗੇ ਤੇ ਜਾਂ ਇਹ ਜਿਹੜਾ ਫੰਡ ਆਇਆ ਇਹ ਵਿਧਾਇਕਾਂ ਨੂੰ ਖੁਸ਼ ਕਰਨ ਦੇ ਮਨੋਰਥ ਨਾਲ ਆਇਆ, ਇਹ ਇੱਕ ਪ੍ਰਸ਼ਨ ਜ਼ਰੂਰ ਹੈਗਾ। ਕਿਉਂਕਿ ਬੀਤੇ ਸਮੇਂ ਦੇ ਵਿੱਚ ਬੜੇ ਪ੍ਰਸ਼ਨ ਇਹੋ ਜਿਹੇ ਉੱਠਦੇ ਰਹੇ ਆ ਕਿ ਜਦੋਂ ਵਿਧਾਇਕਾਂ ਦੇ ਉੱਤੇ ਲੱਗਦਾ ਕਿ ਵਿਧਾਇਕਾਂ ਨੇ ਅਸਲ ਫੰਡ ਜਿੰਨਾ ਤੱਕ ਖਰਚਣੇ ਸੀ ਉੱਥੇ ਖਰਚੇ ਨਹੀਂ ਗਏ, ਤੇ ਕਈ ਵਾਰੀ ਇਹ ਫੰਡ ਇਸ ਹਿਸਾਬ ਨਾਲ ਦਿੱਤੇ ਜਾਂਦੇ ਆ ਕਿ ਹਾਂ ਇਹ ਤੁਸੀਂ ਹਲਕੇ ਦਾ ਵਿਕਾਸ ਕਰਨਾ, ਪਰ ਉਹ ਫੰਡ ਹਲਕੇ ਦਾ ਵਿਕਾਸ ਕਰਦੇ ਨਹੀਂ, ਵਿਕਾਸ ਕਿਤੇ ਹੋਰ ਹੋ ਜਾਂਦਾ ਆ। ਹਾਂ, ਹੁਣ ਇਹ ਗੱਲ ਜ਼ਰੂਰ ਵੇਖਣੀ ਪਊਗੀ ਕਿ ਮੁੱਖ ਮੰਤਰੀ ਸਾਹਿਬ ਨੇ ਆਪਣੀ ਇਮਾਨਦਾਰੀ ਨਾਲ ਤਾਂ ਇਹ ਫੰਡ ਜਾਰੀ ਕਰ ਦਿੱਤੇ, ਕੀ ਹੁਣ ਵੱਖ-ਵੱਖ ਜ਼ਿਲ੍ਹਿਆਂ ਦੀ ਅਫਸਰਸ਼ਾਹੀ ਤੇ ਕੀ ਉਹਨਾਂ ਦੇ ਵਿਧਾਇਕ ਵਾਕਈ ਰਾਜ ਦੇ ਵਿਕਾਸ ਵਾਸਤੇ ਪ੍ਰਤੀਬੱਧ ਨੇ, ਵਚਨਬੱਧ ਨੇ, ਕਿ ਵਾਕਿਆ ਪੈਸਾ ਠੀਕ ਥਾਂ ਤੇ ਲੱਗੇਗਾ? ਇਹ ਸਿੱਧੂ ਸਾਹਿਬ ਗੱਲ ਜਿਹੜੀ ਆ ਜ਼ਰੂਰ ਧਿਆਨ ਵਿੱਚ ਰਹੂਗੀ। ਬਾਕੀ ਵੇਖੋ ਜਿਮਨੀ ਚੋਣਾਂ ਚ ਹੁਣ ਇਸ ਦਾ ਅਸਰ ਕੀ ਹੁੰਦਾ। ਚਾਰ ਜਿਮਨੀ ਚੋਣਾਂ ਜਿਹੜੇ ਹਲਕੇ ਨੇ ਉੱਥੇ ਇਹ ਤਾਂ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੇ ਆਪਣੀ ਦਰਿਆਦਿਲੀ ਵਿਖਾਉਂਦਿਆਂ ਹੋਰ ਵੀ ਕਈ ਤਰੀਕੇ ਦੀਆਂ ਜਿਹੜੀਆਂ ਸਹੂਲਤਾਂ ਦੇਣ ਦਾ ਜਿਹੜਾ ਐਲਾਨ ਕੀਤਾ ਆ, ਤਾਂ ਜੋ ਸੌ ਜਿਹੜੇ ਵਿਧਾਇਕਾਂ ਦਾ ਜਿਹੜਾ ਇੱਕ ਸੁਪਨਾ ਮੁੱਖ ਮੰਤਰੀ ਸਾਹਿਬ ਨੇ ਲਿਆ ਉਹ ਪੂਰਾ ਕਰਨ ਦੇ ਮਨੋਰਥ ਵਿੱਚ ਹੈਗੇ ਨੇ, ਚਾਹੇ ਦੂਜੀਆਂ ਪਾਰਟੀਆਂ ਤੋਂ ਚੁੱਕ ਕੇ ਵਿਧਾਇਕ ਆਪਣੀ ਪਾਰਟੀ 'ਚ ਸ਼ਾਮਲ ਕਰਾਉਣ ਆਹ ਜਿਹੜਾ ਅਸੀਂ ਕਹਿ ਸਕਦੇ ਕਿ ਜਿਹੜਾ ਫੰਡਾਂ ਦਾ ਛੱਟਾ ਦਿੱਤਾ, ਇਹ ਉਸੇ ਸੰਦਰਭ ਦੇ ਵਿੱਚ ਹੀ ਆ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ Aam Aadmi Party ਦੇ ਸੌ ਵਿਧਾਇਕ ਮੈਂ ਪੈਦਾ ਕਰਨੇ ਜਾਂ ਮੈਂ ਰੱਖਣੇ ਆ, ਬਾਨਵੇਂ ਤਾਂ ਅੱਗੇ ਹੀ ਆ, ਅੱਠਾਂ ਤੇ ਉਹਨਾਂ ਦੀ ਜਿਹੜੀ ਨਜ਼ਰ ਹੋ ਰਹਿ ਗਈ ਹੈ। ਚਲੋ ਖੈਰ, ਦੇਖੋ ਹੁਣ ਅਗਲੇ ਦਿਨਾਂ 'ਚ ਕੀ ਹੁੰਦਾ ਜੀ।
ਚਲੋ ਉਧਰ ਅਣਖੀ ਸਾਹਿਬ, ਸੰਵਿਧਾਨਿਕ ਸੰਕਟ ਜਿਹੜਾ ਉਹ ਬਣ ਗਿਆ ਹਰਿਆਣੇ ਦੀ ਗਵਰਨਮੈਂਟ ਵਾਸਤੇ। ਹਾਲਾਂਕਿ ਉੱਥੇ ਚੋਣ ਜਾਬਤਾ ਜਿਹੜਾ ਲੱਗ ਗਿਆ ਹਾਲੇ, ਪਰ ਵਿਧਾਨ ਸਭਾ ਭੰਗ ਨਹੀਂ ਹੋਈ। ਹੁਣ ਸੰਵਿਧਾਨਿਕ ਸੰਕਟ ਦੇ ਕਾਰਨ ਕਹਿੰਦੇ ਮੁੱਖ ਮੰਤਰੀ ਨੇ ਕੈਬਨਿਟ ਦੀ ਜਿਹੜੀ ਉਹ ਮੀਟਿੰਗ ਸੱਦ ਲਈ ਹੈ ਔਰ ਵਿਧਾਨ ਸਭਾ ਭੰਗ ਹੋ ਸਕਦੀ ਹੈ। ਸੰਵਿਧਾਨਿਕ ਸੰਕਟ ਜਿਹੜਾ ਉਹ ਕੀ ਬਣਿਆ?
ਆ ਸਿੱਧੂ ਸਾਹਿਬ, ਜਦੋਂ ਵੀ ਕਿਤੇ ਸਰਕਾਰ ਬਣਦੀ ਹੈ ਤੇ ਛੇ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਇੱਕ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਇੱਕ ਬੁਲਾਉਣਾ ਜਿਹੜਾ ਜ਼ਰੂਰੀ ਹੁੰਦਾ ਹੈ। ਹੁਣ nayab singh saini ਦੀ ਛੇ ਮਹੀਨਿਆਂ ਦੇ ਅੰਦਰ, ਹੁਣ nayab singh saini ਦੀ ਸਰਕਾਰ ਨੂੰ ਬਣਿਆ ਛੇ ਮਹੀਨੇ 'ਚ ਹੋਈ ਨਹੀਂ, ਪਰ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਜ਼ਰੂਰ ਬੁਲਾਉਣਾ ਹੁੰਦਾ ਆ, ਜਿਹੜੀ ਮਿਆਦ ਜਿਹੜੀ ਆ ਉਹ ਨਿਰਧਾਰਤ ਹੁੰਦੀ ਹੈ। ਉਸ ਸਥਿਤੀ ਦੇ ਵਿੱਚ ਅੱਜ ਉਹਨਾਂ ਨੇ ਕੈਬਨਿਟ ਦੀ ਮੀਟਿੰਗ ਜਿਹੜੀ ਆ ਉਹ ਸੱਦ ਲਈ ਹੈ। ਤਾਂ ਇਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਹੁਣ nayab singh saini ਦੇ ਪਾਸੇ ਦੋ ਹੀ ਤਰੀਕੇ ਬਚਦੇ ਆ, ਜਾਂ ਤਾਂ ਵਿਧਾਨ ਸਭਾ ਭੰਗ ਕਰਨ ਦੀ ਉਹ ਸਿਫਾਰਿਸ਼ ਕਰਨ ਤੇ ਜਾਂ ਉਹ ਸੈਸ਼ਨ ਬੁਲਾਉਣ। ਤੇ ਪਤਾ ਇਹ ਲੱਗਾ ਕਿ ਵਿਧਾਨ ਸਭਾ ਸੈਸ਼ਨ ਬੁਲਾਉਣ ਤੋਂ ਸੈਣੀ ਸਰਕਾਰ ਜਿਹੜੀ ਭੱਜ ਰਹੀ ਹੈ, ਕਿਉਂਕਿ ਵਿਰੋਧੀ ਧਿਰ ਜਿਹੜੀ ਹੈ ਉੱਥੇ ਵਿਧਾਨ ਸਭਾ ਦੇ ਫਲੋਰ ਤੇ ਸਰਕਾਰ ਨੂੰ ਘੇਰਨ ਦੇ ਮੂਡ ਦੇ ਵਿੱਚ ਪੂਰੀ ਤਿਆਰ, ਬੜੇ ਮੁੱਦੇ ਨੇ ਵਿਰੋਧੀ ਧਿਰ ਪਾਸੋਂ, ਵਿਰੋਧੀ ਧਿਰ ਕੋਲ ਕਿ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਸਰਕਾਰ ਨੂੰ ਘੇਰਨਾ। ਤੇ ਫਿਰ ਇਹੋ ਜਿਹੇ ਸਮੇਂ ਦੇ ਵਿੱਚ ਜਦੋਂ ਚੋਣਾਂ ਦਾ ਐਲਾਨ ਜਿਹੜਾ ਆ ਹੋ ਚੁੱਕਾ ਹੋਵੇ, ਚੋਣ ਜਾਬਤਾ ਲੱਗ ਚੁੱਕਾ ਹੋਵੇ, ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਸੈਣੀ ਸਰਕਾਰ ਅਜਿਹਾ ਕੋਈ ਖਤਰਾ ਮੁੱਲ ਲਏ ਕਿ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਕਿ ਉੱਥੇ ਵਿਰੋਧੀ ਧਿਰ ਪਾਸੋਂ ਅਜਿਹੇ ਘੇਰਾਬੰਦੀ ਆਪਣੀ ਕਰਵਾ ਲੇ ਕਿ ਜਦੋਂ ਉਹਨਾਂ ਵਾਸਤੇ ਨਿਕਲਣਾ ਮੁਸ਼ਕਲ ਹੋ ਜਾਵੇ, ਤਾਂ ਉਸ ਦਾ ਸਾਫ਼ ਅਸਰ ਜਿਹੜਾ ਵਿਧਾਨ ਸਭਾ ਦੀਆਂ ਚੋਣਾਂ ਦੇ ਉੱਤੇ ਪਏ ਤੇ ਭਾਜਪਾ ਨੂੰ ਉਸ ਦੀ ਇੱਕ ਤਗੜੀ ਕੀਮਤ ਜਿਹੜੀ ਆ ਅਦਾ ਕਰਨੀ ਪਈ। ਤਾਂ ਇਸ ਕਰਕੇ ਵਿਚਕਾਰ ਦਾ ਰਸਤਾ ਇਹੋ ਹੀ ਹੈ ਹੋ ਸਕਦਾ ਕਿ ਸੈਣੀ ਜਿਹੜੀ ਸਰਕਾਰ ਹੈਗੀ nayab singh saini ਹੁਣਾਂ ਦੀ, ਅੱਜ ਜਿਹੜਾ ਵਿਧਾਨ ਸਭਾ ਜਿਹੜੀ ਕੈਬਨਿਟ ਦੀ ਮੀਟਿੰਗ ਜਿਹੜੀ ਸੱਦੀ ਗਈ ਆ ਉਹਦੇ ਵਿੱਚ ਉਹ ਚੋਣ ਕਮਿਸ਼ਨ ਨੂੰ ਵਿਧਾਨ ਸਭਾ ਭੰਗ ਕਰਨ ਦੀ ਸਿਫਾਰਿਸ਼ ਜਿਹੜੀ ਹੈ ਉਹ ਕਰ ਸਕਦੇ ਆ। ਹੁਣ ਵੇਖੋ ਕਿ ਰਾਜ ਰਾਜਨੀਤਿਕ ਤੌਰ ਤੇ ਕਿਹੋ ਜਿਹਾ ਸਿਆਸੀ ਲਾਹਾ ਇਸ ਵੇਲੇ ਨਾਇਬ ਸਰਕਾਰ ਉੱਥੋਂ ਲੈਣਾ ਚਾਹੁੰਦੀ ਆ ਜਾਂ ਜਿਹੜੀ ਵਿਰੋਧੀ ਧਿਰ ਦੀ ਕਾਂਗਰਸ ਪਾਰਟੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੂੰ ਘੇਰਦੀ ਆ। ਬਾਕੀ ਇਹ ਗੱਲ ਪੱਕੀ ਆ ਕਿ ਅੱਜ ਦਾ ਦਿਨ ਜਿਹੜਾ ਆ ਹਰਿਆਣਾ ਸਰਕਾਰ ਵਾਸਤੇ ਵੀ ਬੜਾ ਮਹੱਤਵਪੂਰਨ ਦਿਨ ਆ, ਉਸ ਦਾ ਸਿਆਸੀ ਭਵਿੱਖ ਤੈਅ ਕਰੂ ਕਿ ਕੀ ਉੱਥੇ ਜਿਹੜਾ ਆ ਸਿਫਾਰਿਸ਼ ਕੀਤੀ ਜਾਂਦੀ ਵਿਧਾਨ ਸਭਾ ਭੰਗ ਕਰਨ ਦੀ ਜਾਂ ਸੈਸ਼ਨ ਬੁਲਾਇਆ ਜਾਂਦਾ। ਪਰ ਜ਼ਿਆਦਾ ਸੰਭਾਵਨਾ ਜਿਹੜੀ ਆ ਉਹ ਇਹੋ ਹੀ ਆ ਕਿ ਸੈਣੀ ਸਰਕਾਰ ਜਿਹੜੀ ਆ ਵਿਧਾਨ ਸਭਾ ਭੰਗ ਕਰਨ ਦੀ ਸਿਫਾਰਿਸ਼ ਜਿਹੜੀ ਆ ਸਿੱਧੂ ਸਾਹਿਬ ਉਹ ਕਰ ਸਕਦੀ।